ਤਾਂ ਬੜਾ ਹੀ ਭਿਆਨਕ ਸੜਕ ਹਾਦਸਾ ਵਾਪਰਿਆ ਨੰਗਲ ਦੇ ਨਜ਼ਦੀਕ, ਜਿਸ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ। ਤਾਂ ਰੋਡਵੇਜ ਬੱਸ ਦੇ ਵੱਲੋਂ ਇੱਕ ਸਕੂਟੀ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਸਕੂਟੀ ਤੇ ਸਵਾਰ ਦੋ ਨੌਜਵਾਨਾਂ ਦੀ ਜਿਹੜੀ ਹੈ ਮੌਤ ਹੋ ਗਈ। ਹਾਲਾਂਕਿ ਇੱਕ ਨੌਜਵਾਨ ਦੀ ਤਾਂ ਮੌਕੇ ਤੇ ਮੌਤ ਹੋ ਗਈ, ਜਦਕਿ ਦੂਜੇ ਨੇ ਹਸਪਤਾਲ ਦੇ ਵਿੱਚ ਦਮ ਤੋੜ ਦਿੱਤਾ। ਤਾਂ ਰੋਡਵੇਜ ਬੱਸ ਦੇ ਵੱਲੋਂ ਟੱਕਰ ਮਾਰ ਦਿੱਤੀ ਗਈ ਸਕੂਟੀ ਨੂੰ, ਸਕੂਟੀ ਦੇ ਸਵਾਰ ਦੋ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਇੱਕ ਬੜਾ ਹੀ ਦਰਦਨਾਕ ਖੂਨੀ ਸੜਕ ਹਾਦਸਾ ਜੋ ਵਾਪਰਿਆ ਨੰਗਲ ਦੇ ਪਿੰਡ ਕਲਸੇਰਾ ਦੇ ਵਿੱਚ ਵਾਪਰਿਆ ਇਹ ਇਹ ਪੂਰਾ ਹਾਦਸਾ, ਜਦੋਂ ਨੰਗਲ ਤੋਂ ਰੋਡਵੇਜ ਬੱਸ ਜਿਹੜੀ ਆ ਰਹੀ ਸੀ ਤਾਂ ਅਚਾਨਕ ਸਕੂਟੀ ਨੂੰ ਟੱਕਰ ਮਾਰ ਦਿੰਦੀ ਹੈ, ਜਿਸ ਤੋਂ ਬਾਅਦ ਦੋ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਮਹਿਤਪੁਰ ਤੋਂ ਕਲਸੇਰਾ ਪਿੰਡ ਨੂੰ ਆ ਰਹੇ ਸੀ ਐਕਟਿਵਾ ਤੇ ਸਵਾਰ ਹੋ ਕੇ ਦੋਵੇਂ ਜਣੇ, ਤੇ ਨੰਗਲ ਤੋਂ ਜਿਹੜੀ ਪੰਜਾਬ ਰੋਡਵੇਜ਼ ਦੀ ਬੱਸ ਆ ਰਹੀ ਸੀ ਤਾਂ ਉਸ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਸਕੂਟੀ ਦੇ ਸਵਾਰ ਦੋਨੋਂ ਬੰਦਿਆਂ ਦੀ ਮੌਤ ਹੋ ਜਾਂਦੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੋਵੇਂ ਨੌਜਵਾਨ ਮੁੰਡੇ ਹੈਗੇ ਨੇ ਜਿਨ੍ਹਾਂ ਨੌਜਵਾਨਾਂ ਦੀ ਜਿਹੜੀ ਮੌਤ ਹੋ ਜਾਂਦੀ। ਤਾਂ ਤਸਵੀਰਾਂ ਸਾਹਮਣੇ ਹੀ ਕਿਸ ਤਰ੍ਹਾਂ ਰੋਡਵੇਜ ਬੱਸ ਦੇ ਬਿਲਕੁਲ ਹੇਠਾਂ ਐਕਟਿਵਾ ਆ ਜਾਂਦੀ ਹੈ, ਜਿਸ ਤੋਂ ਬਾਅਦ ਦੋਵਾਂ ਨੌਜਵਾਨਾਂ ਦੀ ਜਿਹੜੀ ਹੈ ਮੌਤ ਹੋ ਗਈ ਹੈ। ਬੜਾ ਹੀ ਦਰਦਨਾਕ ਹਾਦਸਾ ਇਹ ਵਾਪਰਿਆ। ਇਹ ਤਸਵੀਰਾਂ ਵੀ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤਾਂ ਰੋਡਵੇਜ ਦੀ ਬੱਸ ਸੀਗੀ, ਪੰਜਾਬ ਰੋਡਵੇਜ ਦੀ ਬੱਸ, ਜਿਸ ਦੇ ਵੱਲੋਂ ਸਕੂਟੀ ਨੂੰ ਟੱਕਰ ਮਾਰੀ ਗਈ। ਤਾਂ ਨੰਗਲ ਤੋਂ ਜਿਹੜੀ ਹੈ ਇਹ ਪੰਜਾਬ ਰੋਡਵੇਜ ਦੀ ਬੱਸ ਆ ਰਹੀ ਸੀ, ਤਾਂ ਸਕੂਟੀ ਦੇ ਸਵਾਰ ਜਿਹੜੇ ਨੌਜਵਾਨ ਸੀਗੇ ਉਹ ਮਹਿਤਪੁਰ ਤੋਂ ਕਲਸੇਰਾ ਪਿੰਡ ਨੂੰ ਆ ਰਹੇ ਸੀ, ਤਾਂ ਅਚਾਨਕ ਪੰਜਾਬ ਰੋਡਵੇਜ ਦੀ ਬੱਸ ਨੇ ਟੱਕਰ ਮਾਰਤੀ ਤੇ ਸਕੂਟੀ ਦੇ ਸਵਾਰ ਦੋਨੋਂ ਬੰਦਿਆਂ ਦੀ ਜਿਹੜੀ ਹੈ ਮੌਤ ਹੋ ਗਈ ਹੈ। ਹਾਲਾਂਕਿ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਲਗਾਤਾਰ ਹਾਦਸੇ ਵਾਪਰ ਰਹੇ ਤੇ ਕੀਮਤੀ ਜਾਨਾਂ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਨੇ, ਕਿਉਂਕਿ ਲਗਾਤਾਰ ਮੰਗ ਕੀਤੀ ਜਾਂਦੀ ਹੈ ਕਿ ਜਾ ਰਹੀ ਹੈ ਕਿ ਜੋ ਸੜਕ ਹੈ, ਸੜਕ ਨੂੰ ਥੋੜਾ ਚੌੜਾ ਕੀਤਾ ਜਾਵੇ, ਕਿਉਂਕਿ ਚੌੜਾਈ ਘੱਟ ਹੈ ਸੜਕ ਦੀ, ਜਿਸ ਕਰਕੇ ਅਜਿਹੇ ਹਾਦਸੇ ਜਿਹੜੇ ਨੇ ਵਾਪਰ ਰਹੇ ਨੇ। ਤਾਂ ਲੋਕਾਂ ਦਾ ਕਹਿਣਾ ਕਿ ਅਸੀਂ ਸਮੇਂ-ਸਮੇਂ ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਨੂੰ ਮੰਗ ਵੀ ਕਰਦੇ ਆ ਰਹੇ ਹਾਂ ਕਿ ਸੜਕ ਨੂੰ ਚੌੜਾ ਕੀਤਾ ਜਾਵੇ, ਪਰ ਕਿਸੇ ਦਾ ਵੀ ਇਸ ਵੱਲ ਧਿਆਨ ਨਹੀਂ ਜਾਂਦਾ, ਜਿਸ ਕਰਕੇ ਅਜਿਹੇ ਹਾਦਸੇ ਵਾਪਰ ਰਹੇ ਨੇ। ਤਾਂ ਇੱਕ ਹੋਰ ਦਰਦਨਾਕ ਹਾਦਸਾ ਵਾਪਰ ਜਾਂਦਾ ਜਦੋਂ ਪੰਜਾਬ ਰੋਡਵੇਜ਼ ਦੀ ਬੱਸ ਹੈ ਜੋ ਉਹ ਇੱਕ ਸਕੂਟੀ ਨੂੰ ਟੱਕਰ ਮਾਰ ਦਿੰਦੀ ਹੈ ਤੇ ਸਕੂਟੀ ਤੇ ਸਵਾਰ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ। ਹਾਲਾਂਕਿ ਇੱਕ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਦੂਜੇ ਨੇ ਹਸਪਤਾਲ ਦੇ ਵਿੱਚ ਦਮ ਤੋੜ ਦਿੱਤਾ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਤਾਂ ਕਿੰਨਾ ਦਰਦਨਾਕ ਹਾਦਸਾ ਇਹ ਵਾਪਰਿਆ, ਕਿਵੇਂ ਸਕੂਟੀ ਬਿਲਕੁਲ ਹੇਠਾਂ ਵੜ ਜਾਂਦੀ ਹੈ ਰੋਡਵੇਜ ਬੱਸ ਦੇ। ਤਾਂ ਮੌਕੇ ਤੇ ਮੌਜੂਦ ਨੇ ਲੋਕ, ਉਹਨਾਂ ਦਾ ਕੀ ਕਹਿਣਾ ਤੁਹਾਨੂੰ ਵੀ ਸੁਣਾ ਦਿੰਦੇ।
ਸਰ, ਮੈਂ ਨਾ ਜੀ ਸਾਡੇ ਮੈਂ ਆਪਣੇ ਪਿੰਡ ਦੇ ਵਿੱਚ ਦੂਜੇ ਪਾਸੇ ਆ ਕੇ ਆਪਣਾ ਰਿਹਾਇਸ਼ ਬਣਾ ਲਈ ਵੀ ਹੈ।
ਹਾਂਜੀ।
ਮੈਂ ਆਪਣੇ ਪੁਰਾਣੇ ਘਰਾਂ ਤੋਂ ਰੋਟੀ ਪਾਣੀ ਖਾ ਕੇ ਵੱਡੇ ਵੀਰਾ ਜੀ ਤੋਂ ਵਾਪਸ ਜਾ ਰਹੇ ਸੀ ਆਪਣੇ ਘਰ, ਤੇ ਮੈਨੂੰ ਰਸਤੇ ਵਿੱਚ ਮੁੰਡੇ ਨੇ ਰੋਕ ਕੇ ਕਿਹਾ ਵੀ ਸਾਡੇ ਉੱਥੇ ਕਲਸੇੜੇ ਦੇ ਵਿੱਚ ਐਕਸੀਡੈਂਟ ਹੋ ਗਿਆ ਸਾਡੇ ਮੁੰਡਿਆਂ ਦਾ।
ਅੱਛਾ ਜੀ।
ਤੇ ਉਹਦੇ ਵਿੱਚ ਇੱਕ ਸਾਡੇ ਅਹ, ਮੁੰਡਾ ਸੀਗਾ ਰਜੇਸ਼, ਅਹ, ਮੰਗਤਰਾਮ ਦਾ ਮੁੰਡਾ, ਤੇ ਦੂਜਾ ਸੀਗਾ ਮੁੰਡਾ ਜੈਗਪਾਲ।
ਹਾਂਜੀ। ਜੀ।
ਤੇ ਉਹ ਕਹਿੰਦੇ ਉਹਨਾਂ ਦੀ ਉੱਥੇ ਡੈਥ ਹੋ ਗਈ। ਫਿਰ ਮੈਂ ਉੱਥੋਂ ਹੀ ਸਕੂਟਰ ਵਾਪਸ ਕੀਤਾ ਤੇ ਮੈਂ ਕਿਹਾ ਜਾ ਕੇ ਉੱਥੇ ਦੇਖ ਕੇ ਆਵਾਂ, ਅਗਰ ਕੋਈ ਹੈਲਪ ਦੀ ਜ਼ਰੂਰਤ ਹੈ ਤਾਂ ਆਪਾਂ ਉਹਨੂੰ ਹੈਲਪ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰੀਏ।
ਠੀਕ। ਬਿਲਕੁਲ।
ਜਦੋਂ ਇੱਥੇ ਆ ਕੇ ਪਤਾ ਲੱਗਿਆ ਤਾਂ ਉਹ ਕਹਿੰਦੇ ਦੋਨਾਂ ਮੁੰਡਿਆਂ ਦੀ ਇੱਕ ਦੀ ਤਾਂ ਮੌਕੇ ਤੇ ਮੌਤ ਹੋ ਗਈ ਤੇ ਦੂਜੀ ਬੋਡੀ ਨੂੰ ਉਹ ਵਾਪਸ ਲੈ ਕੇ ਹਸਪੀਟਲ ਗਏ ਆ।
ਹਾਂਜੀ ਹਾਂਜੀ। ਠੀਕ।
ਤੇ ਕੁਝ ਇੱਥੇ ਲੋਕ ਜਿਹੜੇ ਇਕੱਠੇ ਹੋਏ ਸੀ, ਉਹਨਾਂ ਨੇ ਵੀ ਇਹ ਕਿਹਾ ਕਿ ਇੱਕ ਦੀ ਮੌਤ ਹੋ ਗਈ, ਦੂਜੇ ਦੀ ਵੀ ਆਲਮੋਸਟ ਲੱਗਦਾ ਸੀਗਾ ਵੀ ਉਹ ਉਹਦੀ ਡੈਥ ਹੋ ਚੁੱਕੀ ਹੈ।
ਜੀ ਜੀ ਜੀ।
ਤੇ ਇੱਥੇ ਜਿਹੜੇ ਲੋਕ ਇਕੱਠੇ ਹੋਏ ਸੀ ਲੋਕੀ, ਉਹ ਇਹ ਕਹਿ ਰਹੇ ਸੀ ਇੱਥੇ ਕੋਈ ਰੇਹੜੀ ਲੱਗਦੀ ਹੈ ਨੇੜੇ ਲਾਗੇ ਛਾਗੇ, ਉੱਥੇ ਉਹ ਮੁੰਡੇ ਦੋਨੇ ਕੋਈ ਅ, ਮਤਲਬ ਆਪਣੇ ਇੰਜੋਏ ਕਰਕੇ ਨਿਕਲੇ ਸੀਗੇ ਤੇ ਜਿੱਦਾਂ ਹੀ ਉਧਰੋਂ ਬੱਸ ਆਈ, ਉਹਦੇ ਵਿੱਚ ਅ, ਟਾਕਰਾ ਹੋਣ ਕਰਕੇ ਉਹਨਾਂ ਦੋਨਾਂ ਮੁੰਡਿਆਂ ਦੀ ਮੌਕੇ ਤੇ ਹੀ ਲੱਗਦਾ ਕਿ ਮੌਤ ਹੋ ਗਈ ਹੈ।
ਠੀਕ। ਹਾਂ ਹਾਂ। ਉਹ ਕਾਹਤੇ ਸੀਗੇ ਮੁੰਡੇ ਜੀ ਦੋਨੇ?
ਮੋ ਹੁਣ ਜੋ ਇੱਥੇ ਮੌਕੇ ਤੇ ਲੱਗਿਆ, ਉਹਦਾ ਇੱਕ ਐਕਟਿਵਾ ਲੱਗਦਾ ਉਹਨਾਂ ਕੋਲ, ਤੇ ਐਕਟਿਵਾ ਜਿਹੜਾ ਬੱਸ ਦੇ ਵਿੱਚ ਲੱਗਿਆ, ਐਕਟਿਵਾ ਦੀ ਕੰਡੀਸ਼ਨ ਐਡੀ ਮਾੜੀ ਨਹੀਂ ਹੈਗੀ ਕਿ ਜਿਸ ਕਰਕੇ ਦੇਖਿਆ ਜਾਵੇ ਵੀ ਉਹਨਾਂ ਦੀ ਮੌਤ ਹੋ ਗਈ, ਲੇਕਿਨ ਪਤਾ ਨਹੀਂ ਕਿਸ ਐਂਗਲ ਤੋਂ ਉਹ ਟੱਕਰ ਹੋਈ ਹੈ ਜਿਸ ਕਰਕੇ ਉਹਨਾਂ ਦੀ ਮੌਤ ਹੋ ਗਈ।
ਅੱਛਾ ਜੀ। ਠੀਕ। ਠੀਕ। ਠੀਕ ਹੈ। ਠੀਕ।
ਦੋਨੇ ਮੁੰਡੇ ਨੌਜਵਾਨ ਸੀਗੇ ਤੇ ਦੋਨੋਂ ਮੁੰਡੇ ਅਨਮੈਰਿਡ ਸੀਗੇ, ਅਨਮੈਰਿਡ ਸੀ, ਅਣਵਿਆਹੇ ਸੀਗੇ ਔਰ ਦੋਨੇ ਹੀ ਮੁੰਡੇ ਮਤਲਬ ਬੜੇ ਹੀ ਹੋਣਹਾਰ ਸੀਗੇ ਤੇ ਨੌਜਵਾਨ ਸੀਗੇ।
ਹਾਂਜੀ। ਠੀਕ ਹੈ। ਨੌਜਵਾਨ।
ਬਹੁਤ ਹੀ ਘਾਟਾ ਸਾਡੇ ਪਿੰਡ ਨੂੰ ਇਹ ਪਿਆ ਹੈ ਤੇ ਜਿਹਦਾ ਮਤਲਬ ਪੂਰ- ਪੂਰਤੀ ਜਿਹੜੀ ਆ ਉਹ ਸ਼ਬਦਾਂ ਦੇ ਨਾਲ ਨਹੀਂ ਕੀਤੀ ਜਾ ਸਕਦੀ।
ਠੀਕ ਹੈ।